ਆਹ ਮੈਕਸੀਆਂ ਹਨਾ, ਇਹਨੇ ਤੁਰੇ ਜਾਂਦੇ ਦੇ ਏਅਰ ਛੱਡ ਦੇਣੀ ਆ। ਦਾ ਮਾੜਾ ਜਿਹਾ ਉਦੋਂ ਧਿਆਨ ਹੀ ਰੱਖੇ ਬੰਦਾ। ਕੰਡਾ ਕਰਾ ਲਿਓ ਕੰਡਾ। ਆਪਾਂ ਵੀ ਓਏ ਉਹ ਚੱਕਤਾ ਹੀ ਜੀਪ ਵਾਲੇ ਨੇ, ਦੇਖ ਜਾਂਦੀ ਹੈ ਨਾ ਸ਼ੋਲਡਰ ਉੱਤੋਂ ਦੀ। ਇਹ ਹੈਗਾ ਰਾਤ ਦਾ ਵਿਊ ਅੰਬੈਸਡਰ ਬ੍ਰਿਜ ਦਾ, ਦੇਖੋ। ਤੇ ਇੱਕ ਨਾ ਸ਼ੇਅਰ ਤੇ ਲਾਈਕ ਲਾਜ਼ਮੀ ਕਰਿਆ ਕਰੋ ਵੀਡੀਓ ਨੂੰ, ਤੁਹਾਡੀ ਸਪੋਰਟ ਦੀ ਬਹੁਤ ਲੋੜ ਆ। ਕਰੋ ਦੱਬ ਕੇ ਸਪੋਰਟ। ਓਕੇ ਜੀ, ਸਾਰੇ ਜਣੇ ਕਰੋ ਸਪੋਰਟ, ਚੈਨਲ ਕਰੋ ਸਬਸਕ੍ਰਾਈਬ ਆਪਣਾ YouTube ਵਾਲਾ ਤੇ Facebook ਤੇ। ਹਾਂਜੀ, ਗੁੱਡ ਮਾਰਨਿੰਗ ਸੰਗਤੇ। ਲੈ ਵੀ ਸੁਬਾਹ ਦੇ ਵੱਜ ਗਏ ਆ 6, 6:15 ਕੁ ਹੋ ਗਏ ਆ, ਚੈੱਕ ਇਨ ਕਰਨ ਲੱਗੇ ਆ। ਇਹਨਾਂ ਦੇ ਵੀ ਮੈਨੂੰ ਲੱਗਦਾ ਨਾ ਰੈਨੋਵੇਸ਼ਨ ਚੱਲੀ ਜਾਂਦੀ ਆ ਸਿਕਿਉਰਿਟੀ ਵਾਲਿਆਂ ਦੇ ਇਹਦੀ। ਆਹ ਬੰਦ ਕਰਤਾ ਉਰਲਾ, ਉਹ ਪਰਲਾ ਉਹ ਮੈਨੂੰ ਲੱਗਦਾ ਊਂ ਰੱਖੀ ਬੈਠੇ ਆਗੇ ਟ੍ਰੇਲਰ ਜਾਂ ਕੰਟੇਨਰ, ਉੱਥੇ ਕਰਾਉਂਦੇ ਚੈੱਕ ਇਨ। ਚੈੱਕ ਇਨ ਦਾ ਹੀ ਖਤਰਾ ਹੁੰਦਾ ਇਹਨਾਂ ਦੇ। ਮੈਂ ਅੱਗੇ ਦੱਸ ਕੇ ਹਟਿਆ। 11 ਵੱਜਣ ਵਾਲੇ ਕਹਿੰਦੇ ਮੁੰਡਿਓ, 11 ਤੇ ਹੁਣ ਜਾ ਕੇ ਪੇਪਰ ਮਿਲੇ ਆਪਾਂ ਨੂੰ, ਡਿਲੀਵਰੀ ਡਨ ਹੋਈ ਹੈ। ਆਏ ਵਾਲਮਾਰਟ। ਇਹ ਆ ਸੁੱਤਾ ਤਾਂ ਸ਼ਿਫਟਾਂ ਜਾਂ, ਪਰ ਨੀਂਦ ਸੋਹਣੀ ਆ ਗਈ ਅੱਜ। ਪਹਿਲਾਂ ਬਾਹਰ ਸੁੱਤਾ ਰਿਹਾ, ਮੁੜ ਕੇ ਡਿਲੀਵਰੀ ਦਾ ਟਾਈਮ ਹੋ ਗਿਆ, ਇੱਧਰ ਨੂੰ ਆ ਗਿਆ ਸੀਗਾ, ਪਰ ਨੀਂਦ ਸੋਹਣੀ ਆ ਗਈ ਆ ਉਹਦੇ ਨਾਲ। ਉਹ ਖੜਾ ਆਪਣਾ ਝੋਟਾ, ਤੁਹਾਨੂੰ ਚੀਜ਼ ਦਿਖਾਵਾਂ। ਆਹ ਦੇਖੋ, ਆਹ ਹੁਣ ਜਿਵੇਂ ਸਲਿੱਪਰੀ ਆ ਨਾ ਬਣੀ ਵੀ ਹਨਾ, ਆਹ ਕੰਮ ਕਰਦੀਆਂ ਇਹਨਾਂ ਦੀਆਂ ਚੇਨਾਂ ਇਹਦੀਆਂ ਦਾ, ਇਹਨਾਂ ਦੀਆਂ ਦਿਖਾਉਣਾ ਜਿਹੜੇ ਆ ਚਲਾ ਕੇ ਲਿਆਏ ਆ ਹੁਣੇ। ਆਹ ਚੀਜ਼, ਆਹ ਮੈਕਸੀਆਂ ਹਨਾ, ਇਹਨੇ ਤੁਰੇ ਜਾਂਦੇ ਦੇ ਏਅਰ ਛੱਡ ਦੇਣੀ ਆ। ਆਹ ਗੋਲ ਚੱਕਰ ਜੇ ਇਹ ਥੱਲੇ ਚਲੇ ਜਾਣੇ ਇੱਥੇ ਟਾਇਰਾਂ ਦੇ, ਆ ਚੇਨਾਂ ਥੱਲੇ ਘੁੱਕਣ ਲੱਗ ਜਾਂਦੀਆਂ, ਕਿਉਂਕਿ ਇਹ ਜੇ ਚ ਹੁਣ ਇਹਨਾਂ ਨੇ ਇੱਥੇ ਸ਼ੰਟਿੰਗ ਕਰਨੀ ਹੁੰਦੀ ਹੈ, ਮੰਨ ਲਓ ਟ੍ਰੇਲਰ ਟਰੂਲਰ ਮੂਵ ਕਰਨੇ ਹੁੰਦੇ ਆ, ਤੇ ਇਹ ਟਾਇਰਸ ਮੁੜ ਕੇ ਇਹਨਾਂ ਨੂੰ ਉਹ ਨਹੀਂ, ਚੇਨਾਂ ਚੜਾਉਣ ਦੀ ਲੋੜ ਨਹੀਂ। ਆਹ ਦੇਖੋ, ਊਂ ਟਾਇਰਾਂ ਦੀ ਵੀ ਗੁੱਡੀ ਬਹੁਤ ਵੱਡੀ ਆ, ਪਰ ਇਹ ਆਹ ਚੀਜ਼ਾਂ ਵਰਤਦੇ ਆ ਜ਼ਿਆਦੇ। ਉਹ ਟਾਇਰਾਂ ਇਹਨੇ ਕੁਛ ਥੱਲੇ ਚਲੇ ਜਾਣਾ ਆ। ਮੈਂ ਅੱਗੇ ਵੀ ਬਹੁਤ ਟਾਈਮ ਪਹਿਲਾਂ ਵੀ ਦਿਖਾਈ ਵੀ ਆ, ਮਹੀਨਾ ਡੇਢ ਮਹੀਨਾ, ਤੇ ਇਹਨੇ ਉਹ ਥੱਲੇ ਚਲੀ ਜਾਣੀ ਆ, ਟਾਇਰ ਦੇ ਥੱਲੇ ਘੁੱਕਣ ਲੱਗ ਜਾਂਦਾ। ਆਹ ਚੀਜ਼ ਘੁੱਕਦੀ ਆ ਆਹ, ਤੇ ਘੁੱਕ ਘੁੱਕ ਬਾਰੀ ਨਾਲ ਚੇਨ ਥੱਲੇ ਆਈ ਜਾਂਦੀ ਹੈ ਇਹਦੇ। ਕੱਢੀਏ ਸੰਦ ਸੰਘੇੜੇ ਵਿੱਚੋਂ, ਲਾਈਏ ਡੋਰ।
ਗੋਰਾ ਮੇਰੇ ਕੰਨੀ ਝਾਕੀ ਜਾਂਦਾ ਵੀ ਇਹ ਕਰੀ ਕੀ ਜਾਂਦਾ ਗਾ ਇੱਥੇ ਖੜਾ ਕੇ ਟ੍ਰੇਲਰ। ਆ ਨਾ ਇਹਦੇ ਜਦੋਂ ਹਵਾ ਹੁਵਾ ਚੱਲਦੀ ਹੁੰਦੀ ਆ ਨਾ, ਆ ਡੋਰਾਂ ਦਾ ਮਾੜਾ ਜਿਹਾ ਉਦੋਂ ਧਿਆਨ ਹੀ ਰੱਖੇ ਬੰਦਾ। ਬੱਦਲ ਸਾਲੇ ਐਂ ਲੱਗਦਾ ਜਿਵੇਂ ਜਮਾਂ ਹੀ ਥੱਲੇ ਆ ਗਏ ਹੁੰਦੇ ਆ ਨਾ। ਵਾਹ, ਸਨੋ ਇੱਥੇ ਵੀ ਪੈ ਗਈ ਆ। ਕਰ ਗਏ ਸਿਕਿਉਰਿਟੀ ਵਾਲੇ ਕੋਲੇ ਚੈੱਕ ਇਨ, ਨੈਸਲੇ ਵਾਲਿਆਂ ਦੇ ਮੇਰੇ ਵੀਰੋ, ਨੈਸਲੇ ਵਾਲਿਆਂ ਦੇ। ਪੇਪਰ ਮਿਲ ਗਏ ਆਪਾਂ ਨੂੰ। ਅੱਗੇ ਤਾਂ ਨਹੀਂ, ਇਹ ਮੋਸਟਲੀ ਉਧਰ ਜਿਹੜੀ ਇਹਨਾਂ ਦੀ ਦੂਸਰੀ ਉਹ ਆ ਹਨਾ, ਉਧਰ ਆਪਣਾ ਯਾਰਡ ਆ, ਉੱਥੋਂ ਛਡਾਉਂਦੇ ਹੁੰਦੇ ਆ ਤੇ ਚੁਕਾਉਂਦੇ ਹੁੰਦੇ ਆ। ਐਤਕੀਂ ਇਹ ਕਹਿੰਦੇ ਇੱਧਰ ਹੀ ਖੜਾ ਗਾ, ਇਹਨੂੰ ਡੋਰ ਨੰਬਰ 6 ਤੇ ਛੱਡਣਾ। ਅੱਛਾ, ਉਹ ਦੂਜੀ ਸਾਈਡ ਆ 6, ਉਹ ਤੇ ਛੱਡਣਾ ਤੇ ਇੱਧਰ ਹੀ ਯਾਰਡ 'ਚ ਹੀ ਖੜਾ ਹੈਗਾ। ਕਹਿੰਦੇ ਲੋਡਡ ਵੀ ਤੇਰਾ। ਮੈਂ ਠੀਕ ਆ। ਸਨੋ ਦੇਖੋ, ਹੋਰ ਹੀ ਗੰਦੀ ਜਿਹੀ ਬਣੀ ਪਈ ਆ ਇਹ, ਸਲਿੱਪਰੀ ਬਹੁਤ ਆ ਇੱਥੇ। ਪੈਂਦਾ ਗਾ ਆਵਾਜ਼ ਤਾਂ ਸੁਣਨੀ ਨਹੀਂ ਗੱਲ। ਆਇਆ ਸਨੋ ਹੀ ਸਨੋ ਆ। ਆ ਐਕਸਲ ਮੂੰਹ ਕੀਤੇ ਜਮਾਂ ਮਗਰ ਲਾਏ ਪਏ ਸੀਗੇ ਇਹਨੇ ਤੇ ਇੱਥੇ ਕੀਤੇ ਮਸਾਂ ਟਰੱਕ ਦਾ ਸਾਰਾ ਜ਼ੋਰ ਲੱਗ ਗਿਆ, ਕਿਉਂਕਿ ਆਹ ਥਾਂ ਸਾਫ਼ ਆ ਨਾ, ਟ੍ਰੇਲਰ ਖੜੇ ਤੋਂ ਬਾਅਦ ਚ ਸਨੋ ਪਈ ਆ। ਇੱਥੇ ਟਰੱਕ ਦੇ ਟਾਇਰ ਆਉਂਦੇ ਸੀ, ਆਹ ਸਲਿੱਪ ਮਾਰ ਮਾਰ ਕਾਲਾ ਕਰਤਾ ਥਾਂ ਵਿਚਾਰੇ ਨੇ। ਚੱਲ ਹੋ ਗਿਆ, ਪਤਾ ਨਹੀਂ ਕਿਹੜੇ ਨੇ ਇੱਥੇ ਖੜੇ ਦੇ ਹੀ ਚੇਂਜ ਕਰਾਤੇ ਆ। ਫਿਰ ਨਾ ਉੱਥੇ ਟ੍ਰੇਲਰ ਵਾਹਵਾ ਦਿਨਾਂ ਦਾ ਖੜਾ ਸੀ ਤੇ ਉਹ ਪਿੱਛੇ ਬਾਈ ਗਰਦਾ ਗੋਰ ਕਰਦਾ ਆਉਂਦਾ। ਇਹ ਤੇ ਨਾ ਸਨੋ ਪਈ ਸੀ ਤਾਂ ਉਵੇਂ ਢੇਰੀ ਵੀ ਹੈ ਨਹੀਂ ਸੀ, ਜਿਹਦੀ ਟਿਕਟ ਮਿਲ ਜੇ ਤਾਂ ਪਤਲੀ ਪਤਲੀ ਸਨੋ ਪਈ ਆ, ਉਹ ਪਿੱਛੇ ਗਰਦਾ ਦੀਂਹਦਾ। ਊਂ ਤਾਂ ਸਨੋ ਪੈ ਨਹੀਂ ਰਹੀ, ਸਾਫ਼ ਆ। ਤੇ ਉਹ ਕਾਰ ਵਾਲੇ ਡਰਦੇ ਨੇੜੇ ਨਹੀਂ ਆਉਂਦੇ, ਉਹ ਤਾਂਹ ਤੋਂ ਸਾਰੀ ਉੱਡੀ ਜਾਂਦੀ ਆ, ਜਿਵੇਂ ਆਪਣੇ ਨੀ ਕੱਚੇ ਰਾਹਾਂ ਤੇ ਗੱਡੀ ਭਜਾਉਂਦੇ ਹੁੰਦੇ ਸੀ ਜਾਂ ਟਰੈਕਟਰ ਹਨਾ, ਪਿੱਛੇ ਗਰਦਾ ਗੋਰ ਹੋ ਜਾਂਦਾ, ਉਹ ਸੀਨ ਬਣਿਆ ਪਿਆ, ਕਿਉਂਕਿ ਪਤਾ ਨਹੀਂ ਕਿੱਦੇ ਦਾ ਇੱਥੇ ਖੜਾ ਸੀ ਨੈਸਲੇ ਵਾਲਿਆਂ ਦੇ। ਹੁਣ ਮੈਂ ਚੱਕਿਆ ਤੇ ਆਹ ਗਰਦੋ ਗੋਰ ਕਰਦਾ ਆਉਂਦਾ, ਉਹ ਦੇਖੋ ਸ਼ੀਸ਼ੇ 'ਚ ਪਿੱਛੇ। ਇੰਡੀਆ ਨਹੀਂ ਕਹਿੰਦੇ ਹੁੰਦੇ ਸੀ ਜਦੋਂ ਭੂੰਗ ਭਾਂਗ ਵਾਲੀ ਟਰਾਲੀ ਜਾਂ ਕੁਝ ਹੋਰ, ਉਹ ਕੰਡਾ ਕਰਾ ਲਿਓ ਕੰਡਾ। ਆਪਾਂ ਵੀ ਉਹ ਵਾਲਾ ਕੰਡਾ ਕਰਾਉਣ ਲੱਗੇ ਆਂ ਦਾ। ਇਹ ਹੁੰਦਾ ਕੰਡਾ ਇਹਨਾਂ ਮੁਲਕਾਂ ਦਾ। ਆਪਣੇ ਉਹ ਕਲੇਸ਼ ਹੀ ਹੁੰਦਾ ਵਾ ਨਾ, ਉੱਤਰ ਜਾ ਓਏ ਫਲਾਨਿਆ, ਚੜ੍ਹ ਜਾ ਓਏ, ਵੀ ਵਿੱਚ ਨਾ ਬੈਠਾ ਹੋਵੇ ਕੋਈ ਜਦੋਂ ਵੇਟ ਹੁੰਦਾ ਹੁੰਦਾ ਸਾਰੇ ਦਾ। ਇਹਨੂੰ ਪ੍ਰੈਸ ਕਰ ਦੋ। ਹੈਲੋ।
ਠੰਡਾ।
First weight or weight?
First weight.
You said first?
Yeah, first, first.
Tractor number?
856.
All right, you got your weight.
Okay, thank you.
Thank you.
ਇੰਨਾ ਹੀ ਕੰਮ ਸੀ ਬਾ। ਹੁਣ ਉੱਥੇ ਅੰਦਰ ਜਾਣਾ ਹਨਾ, ਤੇ ਉੱਥੋਂ ਉਹਨੇ ਆਪਾਂ ਨੂੰ ਉਹਦੀ ਸਲਿੱਪ ਕੱਢ ਕੇ ਦੇ ਦੇਣੀ ਆ, ਸਾਰਾ ਵੇਟ ਵੂਟ ਲਿਖਿਆ ਹੋਊ, ਉਹਨੂੰ ਪੇ ਕਰ ਦੇਣੇ ਆਪਾਂ। ਇੱਧਰ USD ਹੁੰਦੀ ਆ ਇਹ ਮੇਰੇ ਹਿਸਾਬ ਨਾਲ, ਹਾਂ, 14 ਕੁ ਡਾਲਰਾਂ 'ਚ, ਤੇ ਕੈਨੇਡੀਅਨ 23 ਕੁ ਡਾਲਰਾਂ 'ਚ ਉੱਧਰ ਕੈਨੇਡਾ 'ਚ। ਪਰ ਇੱਧਰ ਸਕੇਲ ਕੈਨੇਡਾ ਨਾਲੋਂ ਸਸਤੀ ਆ। ਜੇ ਦੇਖੀਏ 14 ਦੇ 18, 19 ਬਣਦੇ ਆਗੇ, ਉਹੀ 3-4 ਡਾਲਰ ਸਸਤੀ ਆ ਉੱਧਰ ਨਾਲੋਂ, ਕੈਨੇਡਾ ਨਾਲੋਂ। ਜ਼ਿਆਦਾਤਰ ਜਨਤਾ ਨੇ ਤਾਂ ਐਪ ਤੇ ਹੀ ਕੀਤੀ ਵੀ ਆ, ਵੀ ਐਪ ਤੇ ਹੀ ਆ ਜਾਂਦਾ ਸਾਰਾ ਕੁਝ। ਐਪ ਵਾਲੇ ਚੱਕਰਾਂ ਤੋਂ ਥੋੜ੍ਹਾ ਜਿਹਾ ਆਪਾਂ ਦੂਰ ਰਹੀਦਾ ਮੇਰੇ ਵੀਰੋ। ਉਹ ਨਾਲੇ ਇਹ ਆ, ਨਾਲੇ ਮੁੜ ਕੇ ਨਾ ਇਹ ਕੰਪਨੀ ਨੂੰ ਦੇਣੀ ਆ, ਭੇਜਣੀ ਸੌਖੀ ਹੁੰਦੀ। ਉਹ ਚੋਂ ਵੀ ਚੱਲ ਈਮੇਲ ਚੋਂ ਸਕਰੀਨਸ਼ਾਟ ਵਗੈਰਾ ਹੋ ਜਾਂਦਾ ਹੁੰਦਾ। ਉਹਦਾ ਆਪਣਾ ਕੰਮ ਆ, ਇਹਦਾ ਆਪਣਾ ਕੰਮ ਆ। ਉਹਦਾ ਕਹਿਣ ਨੂੰ ਮੈਂ ਵੇਟ ਸਹੀ ਹੋਵੇ ਆਪਣਾ, ਫੇਰ ਪਾਉਣੇ ਆ ਚੱਲ ਇੱਥੋਂ। ਸਕੇਲ ਸਹੀ ਆ, ਵੇਟ ਵੂਟ ਐਕਸਲ ਵੀ ਕਰ ਲਏ ਸੈੱਟ। ਤੇ ਆ ਲਿਆਂਦਾ ਆਪਾਂ ਖਾਣ ਨੂੰ ਆਪਣਾ ਫੇਵਰੇਟ, ਬਹੁਤ ਸਵਾਦ ਆ ਇਹ। ਤੇ ਨਾਲ ਚੱਕ ਲਿਆਂਦੀ ਕੌਫੀ। ਬੈ ਖਾ ਕੇ ਤੇ ਫੇਰ ਤੁਰਦੇ ਆ, ਹੁਣ ਤਿਆਰੀ ਆ ਤੁਰਨ ਦੀ। ਤੇਲ ਲਈਏ ਕਹਿੰਦੇ ਭਰ, ਮਤਲਬ ਕਾਰਡ ਵੱਜੂ। ਓਹੋ, ਕੀ ਚੱਕਰ ਹੋ ਗਿਆ? ਮੈਨੂੰ ਲੱਗਦਾ ਅੰਦਰੋਂ ਜਾ ਕੇ ਔਨ ਕਰਵਾ ਕੇ ਆਉਣਾ ਪਊ, ਇਹ ਤਾਂ ਕਹਿ ਰਿਹਾ। ਅੰਦਰ ਜਾਣਾ ਪਊਗਾ, ਇੱਥੇ ਚੱਲਣਾ ਨਹੀਂ ਇਹ। ਅੰਦਰੋਂ ਚਲਵਾ ਕੇ ਆਉਣੇ ਆ ਕੇਰਾਂ ਜਾ ਕੇ ਨਾ। ਤੇਲ ਤੂਲ ਭਰਾ ਕੇ, ਸ਼ਾਵਰ ਫ੍ਰੀ ਸੀਗੇ ਹਨਾ, ਮੈਂ ਬੁੱਕ ਕਰ ਲਿਆ ਸੀ, ਸ਼ਾਵਰ ਲੈ ਕੇ ਆਇਆ। ਜਦੋਂ ਮੈਂ ਅੰਦਰ ਗਿਆ ਬਾਈ, ਦਿਨ ਖੜਾ ਸੀ ਉਦੋਂ, ਤੇ ਹੁਣ ਦੇਖੋ ਦਿਨ ਛਿਪ ਗਿਆ। ਮਗਰ ਨਾ ਪਹਾੜੀ ਆ ਬੈਕ ਸਾਈਡ, ਕਿੱਡਾ ਸੋਹਣਾ ਲੱਗਦਾ ਹਨਾ ਵਿਊ ਜਿਹਾ, ਘੈਂਟ ਆ ਨਾ, ਘੈਂਟ ਆ ਕੰਮ ਕਾਰ। ਆ ਕਿਹੜਾ ਵਿਚਾਲੇ ਹੀ ਟੇਢਾ ਜਿਹਾ ਕਰੀ ਖੜਾ ਹੈਗਾ। ਸ਼ਾਵਰ ਸ਼ੂਵਰ ਲੈ ਆਏ ਆ, ਆਲ ਗੁੱਡ ਆ। ਮੈਂ ਨਿਕਲਦੇ ਆ ਇੱਥੋਂ, ਅਜੇ ਆਪਾਂ ਚਲਾਉਣਾ ਕਾਫੀ ਟਾਈਮ ਆ ਨਾ, ਹਜੇ ਨਹੀਂ ਸੌਂਦੇ ਏਡੀ ਛੇਤੀ। ਉਹ ਚੀਜ਼ ਲਾਜ਼ਮੀ ਚੈੱਕ ਕਰੋ, pin, pin, pin good, everything okay. Cap ਕੂਪ ਲੱਗੇ ਵੇ ਆ ਨਾ, ਤੇਲ ਪਾਇਆ।
ਜ਼ਿਆਦੇ ਫਰਕ ਇਹਦਾ ਟ੍ਰੈਫਿਕ ਦਾ, ਰਸ਼ ਦਾ ਹਨਾ ਹੈ ਵੀ ਘੱਟ ਹੋਣ ਦਾ ਇਹ ਵੀ ਕਾਰਨ ਆ, ਕਿਉਂਕਿ ਕ੍ਰਿਸਮਸ ਦੇ ਦਿਨ ਆ, ਹੁਣ ਮੂਹਰੇ ਛੁੱਟੀਆਂ ਚੱਲ ਰਹੀਆਂ ਸਾਰੇ ਪਾਸੇ ਹੀ। ਆ ਇਦੂ ਗਾਂਹ ਵਾਲਾ ਵੀਕ ਛੁੱਟੀਆਂ ਹੀ ਆ, ਕਿਉਂਕਿ ਅੱਜ 22 ਤਰੀਕ ਹੋ ਗਈ ਆ ਤੇ ਮੂਹਰੇ ਨਵਾਂ ਸਾਲ ਵੀ ਆਉਂਦਾ ਤੇ ਆ ਪਹਿਲਾਂ ਕ੍ਰਿਸਮਸ ਆ ਗਈ, ਤਾਂ ਕਰਕੇ ਵੀ ਰਸ਼ ਵਗੈਰਾ ਦਾ ਬਹੁਤ ਫਰਕ ਆਗਾ। ਨਹੀਂ ਆਹ ਥਾਂ ਤਾਂ ਸਾਰੇ ਭਰੇ ਵੀ ਹੁੰਦੇ ਆ। ਹੁਣ ਆਹ ਕੋਈ ਬੇਵਕੂਫ ਦਾ ਇਹ ਆਹ ਲਾਈਨ 'ਚ ਹੀ ਹੌਲੀ ਜਾਈ ਜਾਂਦਾ ਗਾ। ਜਾਣਾ ਤਾਂ ਮੇਰਾ ਵੀਰ ਉੱਧਰ ਜਾ ਵੜਾ ਲੈਫਟ ਲਾਈਨ 'ਚ। ਆਹ ਕਾਰ ਵਾਲਾ ਵੀ ਇੱਧਰ ਲੰਘ ਗਿਆ, ਉਹ ਇੱਧਰ ਲੰਘ ਗਿਆ। ਇਸਕੋ ਹਮ ਓਏ ਉਹ ਚੱਕਤਾ ਹੀ ਜੀਪ ਵਾਲੇ ਨੇ, ਦੇਖ ਜਾਂਦੀ ਹੈ ਨਾ ਸ਼ੋਲਡਰ ਉੱਤੋਂ ਦੀ। ਐ ਹੁੰਦੇ ਆ ਕਾਹਲੀ ਦੇ ਕੰਮ। ਇਹਨੇ ਮੂਹਰੇ ਕੀਤੀ ਆ, ਹੁਣ ਉਹ ਕਰੂਗਾ ਮੂਹਰੇ। ਉਹ ਕਰਤੇ ਉਹਨੇ, ਲਾਤੇ ਬ੍ਰੇਕ, ਦੇਖੋ ਪੈਂਤਰਾ ਹੁਣ ਉਹ ਉਹਨੇ ਕਰਤੀ ਮੂਹਰੇ ਉਹਦੇ। ਹੁਣ ਇਹਦੀ ਗਲਤੀ ਆ, ਇਹਨੇ ਇੱਥੋਂ ਉਹਦੇ ਮੂਹਰੇ ਇੱਕਦਮ ਲੈਫਟ ਲਾਈਨ 'ਚ ਕਰਤੀ, ਉਹ ਪਿੱਛੋਂ ਫੁੱਲ ਸਪੀਡ ਤੇ ਆਈ ਜਾਂਦਾ ਸੀ ਜੀਪ ਵਾਲਾ, ਠਹਿਕੇ ਕਰਾਤੇ ਸੀ ਨਾ ਇਹਨੇ ਕੰਜਰ ਦੇ ਨੇ ਉਹਦੇ। ਹੁਣ ਫੇਰ ਆ ਗਿਆ ਲੈ ਰਾਈਟ ਲਾਈਨ 'ਚ, ਉਹ ਇੰਡੀਕੇਟਰ ਲਾ ਲਿਆ ਉਹਨੇ। ਇਹ ਬਾਈ ਮਰਵਾਉਂਦੇ ਬਹੁਤ ਆ ਹਾਈਵੇ ਤੇ, ਇਹਨਾਂ ਨੇ ਪਤਾ ਹੀ ਨਹੀਂ ਕਿਹੜੇ ਵੇਲੇ ਤੁਸੀਂ ਕਿੰਨੀ ਸਪੀਡ ਤੇ ਆਈ ਜਾਂਦੇ ਹੋ ਹਨਾ, ਲਾਈਨ ਚੇਂਜ ਕਰ ਦੇਣੀ ਆ। ਕਿਉਂਕਿ ਹੁਣ ਮੇਰੇ ਮੂਹਰੋਂ ਇਹਨੇ ਲਾਈਨ ਚੇਂਜ ਕੀਤੀ, ਉਹ ਜੀਪ ਵਾਲੇ ਨੂੰ ਤਾਂ ਨਹੀਂ ਨਾ ਦੀਂਦਾ ਸੀ ਵੀ ਕੋਈ ਲੈਫਟ ਲਾਈਨ 'ਚ ਆ ਰਿਹਾ, ਵੀ ਉਹਦੇ ਮੂਹਰੇ ਆ ਰਿਹਾ। ਇਹ ਜਿਹੇ ਪਾਗਲਾਂ ਤੋਂ ਰੋਡ ਤੇ ਬਹੁਤ ਬਚਣਾ ਪੈਂਦਾ ਬਾਈ। ਹੁਣ ਉਹ ਲੈਫਟ ਲਾਈਨ 'ਚ ਗਿਆ, ਲੈਫਟ ਲਾਈਨ ਹੁੰਦੀ ਹੈ ਤੇਜ਼ ਜਾਣੇ ਵਾਲਿਆਂ ਵਾਸਤੇ ਹਨਾ, ਤੇਜ਼ ਜਾਣ ਵਾਲਿਆਂ ਵਾਸਤੇ, ਤੇ ਉਹਦੇ 'ਚ ਹੀ ਹੌਲੀ ਤੁਰਿਆ ਜਾਂਦਾ ਉਹ, ਟ੍ਰੈਫਿਕ ਉਹਦੇ ਮਗਰ ਜਾਈ ਜਾਂਦਾ ਸਾਰਾ। ਆਹ ਲਾਲ ਕਾਰ ਵਾਲਾ ਮੇਰੇ ਮੂਹਰੇ ਆ ਕੇ ਅੜ ਗਿਆ। ਆਪਾਂ ਵੀ ਚੇਂਜ ਕਰ ਲੈਂਦੇ ਹਾਂ ਲਾਈਨ। ਮੈਂ ਕਰਦਾ ਭਲਾਈ ਫਿਰਦਾ, ਭਲਾਈ ਫਿਰਦਾ, ਲੋਕੀ ਮੂੰਹ ਚੱਕੀ ਫਿਰਦੇ ਨੇ ਤਾਂ ਨੂੰ। ਕਈ ਥਾਂ ਨਾ ਉਖਲੀਆਂ ਜਿਹੀਆਂ ਬੜੀਆਂ ਗੰਦੀਆਂ, ਹੰਪ ਜੇ ਆ ਇਹ।
Be in the right lane.
ਕਹਿੰਦੇ ਵੀ ਆਪਾਂ ਹੁਣ ਲੱਗੇ ਆ ਕੈਨੇਡਾ, ਐਂਟਰ ਕੈਨੇਡਾ। ਮੈਨੂੰ ਲੱਗਦਾ ਗਲਤ ਤਾਂ ਨਹੀਂ ਲੰਘ ਗਿਆ। ਨਹੀਂ, ਸਹੀ ਆ ਸ਼ੁਰੂ। ਮੈਂ ਕਿਹਾ ਕਿਤੇ ਉਹ ਰਾਈਟ ਵਾਲਾ ਐਗਜ਼ਿਟ ਲੈਣਾ ਸੀ, ਮੈਨੂੰ ਸਾਲਾ ਐ ਭੁਲੇਖਾ ਲੱਗ ਗਿਆ। ਨਹੀਂ, ਸਾਈਨ ਬੋਰਡ ਇੱਧਰ ਆ। ਉਹ ਸਾਹਮਣੇ ਦੀਂਦਾ, ਉਹ ਬ੍ਰਿਜ ਤੇ ਜਾਣਾ ਆਪਾਂ। ਇੱਥੋਂ ਕਰ ਲਓ ਰਾਈਟ। ਭੁਲੇਖਾ ਹੀ ਲੱਗ ਗਿਆ ਮੈਨੂੰ ਤਾਂ, ਮੈਂ ਕਿਤੇ ਗਲਤ ਐਗਜ਼ਿਟ ਹੀ ਕੱਢ ਲਿਆ ਮੈਂ।
In 800 meters, be in either of the two right lanes, then keep right to Ambassador Bridge.
ਲੱਗ ਗਿਆ ਬੀਬਾ, ਪਤਾ ਲੱਗ ਗਿਆ। ਇਹ ਹੈਗਾ ਰਾਤ ਦਾ ਵਿਊ ਅੰਬੈਸਡਰ ਬ੍ਰਿਜ ਦਾ, ਦੇਖੋ।
In 2 kilometers, keep right to Huron Church Road.
ਇਸ ਤੋਂ ਬਾਅਦ ਇਹਦੇ ਅੱਧ ਚ ਹੋ ਜਾਣਾ ਕੈਨੇਡਾ ਸ਼ੁਰੂ। ਥੱਲੇ ਸਾਰਾ ਪਾਣੀ ਪਾਣੀ ਹੈ ਇਹਦੇ। ਪਿੱਛੇ ਤੋਂ ਨਾ ਮਾੜੀ ਸਪੀਡ ਬਣਾਉਣੀ ਪੈਂਦੀ ਹੈ, ਕਿਉਂਕਿ ਸਪੀਡ ਜਮਾਂ ਹੀ ਘਟ ਜਾਂਦੀ ਹੈ ਨਾ ਜਿੱਥੇ ਉਹ ਕੈਮਰੇ ਲੱਗੇ ਆ। ਤੇ ਟਰੱਕ ਬਾਈ ਇੱਕ ਲੋਡ ਭਾਰਾ ਤੇ ਐ ਮਸਾਂ ਚੜਦਾ ਵਿਚਾਰਾ।
See the 14 duty limit in accordance with the PSA Federal Service Regulation Section 395.3.
ਆਹ ਦੇਖੋ ਇੱਧਰ ਵੀ ਪਾਣੀ ਪਾਣੀ।
ਅੱਜ ਤਾਂ ਕਮਾਲ ਹੋ ਗਈ ਵਿੰਡਸਰ ਬਾਰਡਰ ਤੇ, ਔਨ ਡਿਊਟੀ ਪੈਣ ਹੀ ਨਹੀਂ ਦਿੱਤੀ ਇੱਕ ਮਿੰਟ ਵੀ। ਨਾ ਤਾਂ ਰਸ਼ ਸੀਗਾ ਮੂਹਰੇ, ਕਿਉਂਕਿ ਸੰਡੇ ਦੀ ਨਾਈਟ ਆ, ਸਵੇਰ ਦੇ ਇੱਥੋਂ ਦੇ 1:30 ਕੁ ਵੱਜਿਆ ਹਜੇ ਰਾਤ ਦਾ, ਤੇ ਜਮਾ ਹੀ ਰਸ਼ ਹੈ ਨਹੀਂ ਸੀਗਾ ਬਾਈ ਇਸ ਵੇਲੇ ਇੱਥੇ। ਨਹੀਂ ਇੱਥੇ ਕਈ ਵਾਰੀ ਅੱਧਾ ਅੱਧਾ ਘੰਟਾ, ਘੰਟਾ ਘੰਟਾ ਵੀ ਖਰਾਬ ਹੋ ਜਾਂਦਾ। ਆਹ ਫਾਇਦਾ ਹੋ ਗਿਆ। ਇਹੀ ਮੈਂ ਵਿੰਡਸਰ ਜਾਂਦਾ ਆਪਣਾ ਹਨਾ, ਉਧਰ ਸਾਰਨੀਆਂ ਜਾਂਦਾ, ਨਹੀਂ ਹੁਣ ਲੰਘਾਉਂਦੇ ਤਾਂ ਕੰਪਨੀ ਵਾਲੇ ਸਾਰਨੀਆਂ ਗੇ। ਚੱਲ ਇਹ ਮੈਂ ਕਹਿ ਕੇ ਵੀ ਮੈਂ ਇੱਧਰ ਦੀ ਲੰਘਣਾ ਹਨਾ, ਤੇ ਮੈਂ ਇੱਧਰ ਆ ਗਿਆ। ਤੇ ਸਾਰਨੀਆਂ ਮੈਂ ਟੱਪਣਾ ਸੀ ਕੱਲ੍ਹ ਨੂੰ ਦਿਨੇ, ਤੇ ਉੱਥੇ ਬਾਈ ਘੰਟਾ ਤੋਂ 2 ਘੰਟੇ ਪੱਕੇ ਹੁੰਦੇ ਆ ਦਿਨੇ। ਰਾਤ ਨੂੰ ਚੱਲ ਫਿਰ ਵੀ ਫਰਕ ਹੁੰਦਾ, ਦਿਨੇ ਦਾ 2 ਘੰਟੇ ਤੁਹਾਡੇ ਪੱਕੇ ਆ ਸਾਰਨੀਆਂ ਤੇ। ਕੋਈ ਦਿਨ ਦੁਨ ਦਾ ਫਰਕ ਪਏ ਤਾਂ ਗੱਲ ਵੱਖਰੀ ਆ, ਨਹੀਂ ਘੰਟਾ 2 ਘੰਟੇ ਤੁਹਾਡੇ ਕਿਧਰੇ ਨਹੀਂ ਗਏ। ਇੱਧਰ ਚੱਲ ਇਹ ਵਿਚਾਰ ਰਹਿ ਜਾਂਦਾ। ਤੇ ਇੱਕ ਕੀ ਆ, ਆਹ ਬੁੱਕ 'ਚ ਮੈਂ ਹੁਣ ਬਾਰਡਰ ਲੰਘ ਗਿਆ, ਤੇ ਜੇ ਮੈਂ ਜਾਂਦਾ ਉੱਧਰ ਮੰਨ ਲਓ ਸਾਰਨੀਆਂ, ਉਹ ਮੈਂ ਕੱਲ੍ਹ ਨੂੰ ਦਿਨੇ ਟੱਪਣਾ ਸੀਗਾ। ਤੇ ਹੁਣ ਅੱਜ ਮੇਰੀ ਇੱਧਰ ਸਲੀਪ ਪਊਗੀ ਸਾਰੀ 8 ਘੰਟਿਆਂ ਦੀ, ਕਿਉਂਕਿ ਕੈਨੇਡਾ 'ਚ 8 ਦੀ ਇੱਕ ਪਾ ਸਕਦੇ ਆ, ਦੂਜੀ ਆਪਾਂ 10 ਦੀ ਪਾਉਣੀ ਹੁੰਦੀ ਆ। ਤੇ ਉੱਧਰ ਮੈਨੂੰ ਉਹੀ 10 ਦੀ ਪਾਉਣੀ ਪੈਣੀ, ਨਾਲ 2 ਘੰਟੇ ਮੈਂ ਹੋਰ ਲੇਟ ਪਹੁੰਚਣਾ ਸੀਗਾ ਇੱਥੇ ਬਰੈਂਪਟਨ। ਇਹ ਫਾਇਦਾ ਹੋ ਗਿਆ ਆਪਣਾ। ਬਾਰਡਰ ਟੱਪ ਕੇ ਨਾ ਵਿੰਡਸਰ 50 ਕਿਲੋਮੀਟਰ ਬਾਅਦ ਆਉਂਦਾ ਆਹ ਫਲੈਂਗ ਜੇ ਦਾ ਪੰਪ, ਉੱਥੇ ਆਪਾਂ ਖਿੱਚਤੀਆਂ ਲੈ ਵੀ ਮਿੱਤਰੋ ਬ੍ਰੇਕਾਂ, ਤੇ ਰੋਟੀ ਕਰ ਲਈ ਆਪਾਂ ਗਰਮ। ਆਪਾਂ ਖਾਵਾਂਗੇ ਕੀ ਆ, ਫਲੀਆਂ, ਆਲੂ ਫਲੀਆਂ, ਤੇ ਬਾਕੀ ਉਹੀ ਦਹੀਂ, ਚਿੱਬੜਾਂ ਦੀ ਚਟਨੀ ਤੇ ਮਿਰਚਾਂ। ਮੈਂ ਰੋਟੀ ਰਾਟੀ ਖਾ ਕੇ ਨਾ ਸੌਂਨੇ ਆ ਇੱਥੇ, ਕਿਉਂਕਿ ਵਾ ਉਹੀ 8 ਘੰਟਿਆਂ ਦੀ ਸਲੀਪ ਪਾਉਣੀ ਆ। ਤੇ ਸਾਰੇ ਜਣੇ ਕਰੋ ਸਪੋਰਟ, ਚੈਨਲ ਕਰੋ ਸਬਸਕ੍ਰਾਈਬ ਆਪਣਾ, YouTube ਵਾਲਾ ਤੇ Facebook ਤੇ Insta ਵਗੈਰਾ ਸਾਰੇ ਕਿਤੇ ਸੇਮ ਹੀ ਆ ਨਾਮ, Pind Winnipeg Ton। ਤੇ ਇੱਕ ਨਾ ਸ਼ੇਅਰ ਤੇ ਲਾਈਕ ਲਾਜ਼ਮੀ ਕਰਿਆ ਕਰੋ ਵੀਡੀਓ ਨੂੰ, ਤੁਹਾਡੀ ਸਪੋਰਟ ਦੀ ਬਹੁਤ ਲੋੜ ਆ, ਕਰੋ ਦੱਬ ਕੇ ਸਪੋਰਟ। ਓਕੇ ਜੀ, ਮਿਲਦੇ ਆ ਫੇਰ ਸੁਬਾਹ।